ਸਤਿ ਸ਼੍ਰੀ ਅਕਾਲ ਵੀਰ ਜੀ, Meeta dairy farm ਤੇ ਆਪਦਾ ਸਵਾਗਤ ਹੈ ਜੀ। ਅੱਜ ਪਹੁੰਚੇ ਹਾਂ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਅੱਜ ਤੁਹਾਨੂੰ ਵਿਖਾਉਂਦੇ ਹਾਂ ਤਿੰਨ ਪਸ਼ੂ, ਕਰਨੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਬਸ ਵਧੀਆ ਵਧੀਆ।
ਹੋਰ ਠੀਕ ਠਾਕ?
ਹਾਂਜੀ।
ਆਪਣਾ ਨਾਮ ਦੱਸੋ।
ਨਾਮ ਮਨਜੋਤ ਸਿੰਘ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਫੋਨ ਨੰਬਰ?
ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ, ਪਚਾਨਵੇਂ ਨੌ ਸਤਾਈ ਇਕਵੰਜਾ ਨੌ ਤਰਤਾਲੀ, ਦੋ ਨੰਬਰ ਜੀ।
ਠੀਕ ਜੀ, ਐਡਰੈਸ ਦੱਸ ਦਿਓ ਆਪਣਾ।
ਐਡਰੈਸ ਦੱਸਤਾ ਹੈ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਅਜਨਾਲਾ।
ਠੀਕ ਜੀ, ਅੱਜ ਕਿੰਨੇ ਪਸ਼ੂ ਵੀਰ ਕੋਲ?
ਆ ਤਿੰਨ ਜੀ।
ਠੀਕ ਜੀ, ਇੱਥੋਂ ਕਰੀਏ ਸ਼ੁਰੂ?
ਇੱਕ ਤੇ ਕਰ ਦੋ।
ਠੀਕ ਜੀ, ਦੱਸੋ ਇਹਦੇ ਬਾਰੇ।
ਆਹ ਸੂਈ ਜੇ।
ਠੀਕ ਜੀ, ਕਿੰਨਵਾਂ ਸੂਆ ਜੇ?
ਹਾਂਜੀ, ਆਹ ਇੱਕ ਪਹਿਲਾ ਸੂਆ ਸੂਈ ਜੇ।
ਠੀਕ ਜੀ, ਦੁੱਧ ਕਿੰਨਾ ਜੇ?
ਹਾਂਜੀ, ਦੁੱਧ ਇਹਦੇ ਥੱਲੇ ਉਹ ਨੌ ਦਸ ਕਿਲੋ ਤੇ ਇਹਨੂੰ ਦਸ ਬਾਰਾਂ ਦਿਨ ਹੋਏ ਜੇ ਸੂਈ ਨੂੰ।
ਲਓ ਵੀਰ ਜੀ, ਪਹਿਲਾ ਸੂਆ ਜੇ, ਨੌ ਕਿਲੋ ਦੁੱਧ ਜੇ।
ਹਾਂਜੀ,
ਕਿੱਦਣ ਦੀ ਸੂਈ ਜੇ?
ਆ ਇਹਨੂੰ ਨੌ ਦਸ ਦਿਨ ਹੋ ਗਏ ਸੂਈ ਨੂੰ।
ਠੀਕ ਜੀ, ਇਹਦੇ ਬਾਰੇ ਦੱਸੋ ਕੁਛ।
ਹਾਂਜੀ,
ਖੋਲਣੀ ਨਹੀਂ?
ਖੋਲ ਦਿੰਦੇ ਉਹ।
ਲਓ ਵੀਰ ਜੀ, ਕਰੋ ਚੈੱਕ, ਬਹੁਤ ਚੰਗੀ ਝੋਟੀ ਜੇ, ਥਣ ਲੇਵਾ ਬਹੁਤ ਵਧੀਆ ਜੇ, ਕੱਦ ਕਾਠ ਦੀ ਵੀ ਚੰਗੀ ਜੇ। ਮਨਜੋਤ ਵੀਰੇ ਦੇ ਮੁੱਲ ਬਾਰੇ ਕਰੋ ਗੱਲ।
ਇਹਦਾ ਮੁੱਲ ਬਹੱਤਰ ਹਜ਼ਾਰ ਜੀ।
ਨਹੀਂ, ਜਾਇਜ਼ ਕਰੋ ਥੋੜ੍ਹਾ ਜਿਹਾ।
ਸੱਤਰ ਹਜ਼ਾਰ ਦੀ ਦੇ ਦਈਏ, ਐਂਡ ਪੈਂਹਠ ਹਜ਼ਾਰ ਦੀ।
ਐਂਡ ਕਿੰਨੇ ਦੀ? ਠੀਕ ਜੇ, ਲਓ ਵੀਰ ਜੀ, ਪੈਂਹਠ ਹਜ਼ਾਰ ਦੀ ਮਨਜੋਤ ਆਂਦਾ ਐਂਡ ਦੇਣੀ ਜੇ। ਇਹਦੇ ਬਾਰੇ ਦੱਸੋ।
ਆ ਵੀ ਸੂਈ ਏ।
ਠੀਕ, ਇਹਦੇ ਥੱਲੇ ਕਿੰਨੀਆਂ ਧਾਰਾਂ?
ਇਹਦੇ ਥੱਲੇ ਹੈਗਾ ਇਹ ਦੁੱਧ ਨੌ ਦਸ ਕਿਲੋ, ਬੋਲਾ ਹੀ ਆ ਕੇ, ਪਰਸੋਂ ਦੀ ਸੂਈ ਆ।
ਠੀਕ ਜੀ,
ਹਾਂਜੀ,
ਲਓ ਵੀਰ ਜੀ, ਇਹਦੇ ਥੱਲੇ ਦਸ ਕਿਲੋ ਬੌਲਾ ਜੇ, ਪਰਸੋਂ ਦੀ ਸੂਈ ਜੇ, ਥਣ ਚੱਡੇ ਦੀ ਬਹੁਤ ਸੋਹਣੀ ਜੇ, ਬਹੁਤ ਚੰਗੀ ਝੋਟੀ ਜੇ।
ਚੱਲ।
ਮਨਜੋਤ, ਇਹਦੇ ਬਾਰੇ ਦੱਸੋ।
ਆ ਵੀ ਸੂਈ ਆ।
ਠੀਕ ਹੈ, ਮੁੱਲ ਦੱਸੋ ਇਹਦਾ ਕਿੰਨਾ ਜੇ?
ਮੁੱਲ ਇਹਦਾ ਪਚਾਨਵੇਂ ਹਜ਼ਾਰ ਦੀ,
ਨਹੀਂ, ਪਚਾਨਵੇਂ ਨਹੀਂ, ਸਹੀ ਸਹੀ ਦੱਸੋ ਮੇਰੇ, ਜਾਇਜ਼ ਕਰੋ ਭਲਾ ਕਿ ਕਿਸੇ ਨੇ ਵਿਚਾਰੇ ਨੇ ਕਿਰਾਇਆ ਵੀ ਦੇਣਾ ਹੁੰਦਾ, ਫਿਰ ਤੁਸੀਂ ਸਿਆਣੇ ਜੇ।
ਨੱਬੇ ਹਜ਼ਾਰ ਦੀ ਦਾ, ਪਚਾਸੀ ਹਜ਼ਾਰ ਦੀ ਲਾਸਟ ਹੀ।
ਠੀਕ, ਲਓ ਵੀਰ ਜੀ, ਪਚਾਸੀ ਹਜ਼ਾਰ ਦੀ ਝੋਟੀ।
ਵੀਰਾਂ ਦਾ ਚਲੋ ਛੋਟ ਕਰੂਗਾ ਜੋ ਉਹਦੀ ਮਰਜ਼ੀ ਹੋਊਗੀ। ਲਓ ਜੀ, ਇਹਦੇ ਬਾਰੇ ਦੱਸੋ ਵੀਰ ਜੀ।
ਆਹ ਕੱਲ੍ਹ ਦੀ ਸੂਈ ਜੀ।
ਠੀਕ ਜੇ।
ਹਾਂਜੀ।
ਕੱਲ੍ਹ ਦੀ ਸੂਈ ਵੀਰ ਜੀ, ਝੋਟੀ ਬਹੁਤ ਚੰਗੀ ਜੇ।
ਹਾਂਜੀ ਹਾਂਜੀ ਚੰਗੀ ਝੋਟੀ।
ਥਣ ਲੇਵੇ ਦੀ ਬਹੁਤ ਚੰਗੀ ਝੋਟੀ। ਖੋਲੋ ਵੀਰ ਜੀ।
ਤੇ ਇਹਦੇ ਥੱਲੇ ਬੋਲਾ ਹੀ ਜੀ, ਮਗਰ ਇਹਦੇ ਕੱਟਾ।
ਕਿੰਨਾ ਇਹਦੇ ਥੱਲੇ ਬੋਲਾ?
ਇਹਦੇ ਥੱਲੇ ਵੀ ਸੇਮ ਹੀ ਆ, ਨੌ ਦਸ ਕਿਲੋ। ਇਹਦੇ ਥੱਲੇ, ਇਹਦੇ ਮਗਰ ਵੀ ਕੱਟੀ ਉਹਦੇ।
ਇਹ ਕੱਲ੍ਹ ਸੂਈ ਹੈ ਨਾ?
ਹਾਂਜੀ, ਇਹਦੇ ਮਗਰ ਵੀ ਕੱਟੀ ਜੇ, ਦੂਜੀ ਮਗਰ ਵੀ ਕੱਟੀ, ਉਹਦੇ ਮਗਰ ਕੱਟਾ।
ਠੀਕ। ਲਓ ਵੀਰ ਜੀ,
ਬੱਚੇ ਵਿਖਾ ਦਿਓ ਬਾਹਰ, ਬੱਚਾ ਵਿਖਾ ਦਿਓ।
ਨੌ ਦਸ ਕਿਲੋ ਬੋਲਾ ਜੇ, ਦਿਖਾ ਦੇਣਾ। ਇਹ ਕੱਲ੍ਹ ਸੂਈ ਜੇ। ਚੰਗੀ ਝੋਟੀ ਵੀਰ ਜੀ, ਬਹੁਤ ਸੋਹਣੀ, ਥਣ ਲੇਵੇ ਦੀ ਬੜੀ ਸੋਹਣੀ ਜੇ।
ਸੋਹਣੀ ਵੇਖੋ, ਕੁੰਡੀ ਵੇਖੋ,
ਚੰਗੀ
ਝੋਟੀ ਤੇ ਨਹੀਂ ਮਾੜੀ।
ਝੋਟੀ ਬਹੁਤ ਸੋਹਣੀ ਆ।
ਹਾਂਜੀ
ਮਨਜੋਤ ਕੋਲ ਡੰਗਰ ਸਾਰੇ ਬੜੇ ਸੋਹਣੇ ਨੇ।
ਹਾਂ, ਸੋਹਣੇ ਬੜੇ।
ਦੱਸੋ ਇਹਦੇ ਮੁੱਲ ਬਾਰੇ ਵੀਰ ਜੀ।
ਇਹਦਾ ਮੁੱਲ ਲੱਖ ਜੀ,
ਨਹੀਂ, ਜਾਇਜ਼ ਕਰੋ ਕੁਛ।
ਪਚਾਨਵੇਂ ਹਜ਼ਾਰ ਦੇ ਦਈਏ।
ਨਹੀਂ, ਥੋੜ੍ਹਾ ਜਾਇਜ਼ ਕਰੋ।
ਕਰ ਦੋ ਆਪ ਹੀ।
ਤੁਸੀਂ ਦੱਸੋ।
ਨਹੀਂ ਤੁਸੀਂ ਦੱਸੋ।
ਨਹੀਂ, ਤੁਸੀਂ ਦੱਸ ਦਿਓ ਆਪੇ।
ਨਹੀਂ ਤੁਸੀਂ ਯਾਰ ਲਾਸਟ ਤੁਸੀਂ ਕਰ ਦਿਓ,
ਮੈਂ ਫਿਰ ਇੱਕੋ ਗੱਲ ਕਰਨੀ ਜੀ, ਵਾਰ-ਵਾਰ ਵਾਰੀਆਂ ਨਹੀਂ ਲਾਉਣੀਆਂ।
ਕਰ ਦਿਓ।
ਨਾ ਤੇ ਲੱਖ ਤੇ ਨਾ ਪਚਾਨਵੇਂ, ਨੱਬੇ ਹਜ਼ਾਰ ਦੀ ਦੇ ਦਈਏ ਝੋਟੀ।
ਹਾਂਜੀ, ਨੱਬੇ ਹਜ਼ਾਰ ਦੀ ਦਵਾਂਗੇ।
ਠੀਕ ਆ। ਲਓ ਵੀਰ ਜੀ, ਵੀਰ ਕਹਿੰਦਾ ਨੱਬੇ ਹਜ਼ਾਰ ਦੀ ਐਂਡ।
ਹਾਂਜੀ, ਨੱਬੇ ਹਜ਼ਾਰ ਦੀ। ਬੱਚਾ ਵੀ ਵਿਖਾ ਦਿਓ।
ਜਿਹੜਾ ਮੇਰਾ ਵੀਰ ਆਣ ਕੇ ਵੇਖੂਗਾ ਨਾ, ਜੋ ਵੀਡੀਓ ਤੇ ਸੋ ਹੀ ਇੱਥੇ ਮਿਲੂ ਤੁਹਾਨੂੰ। ਝੋਟੀਆਂ ਨਹੀਂ ਛੱਡ ਕੇ ਕੋਈ ਜਾਊਗਾ। ਚੰਗੇ ਦੁੱਧ ਵਾਲੀਆਂ ਝੋਟੀਆਂ ਜੇ, ਸੋਹਣੀਆਂ ਝੋਟੀਆਂ। ਲਓ ਵੀਰ ਜੀ, ਬੱਚੇ ਤੁਹਾਨੂੰ ਵਿਖਾਉਂਦੇ ਜੇ।
ਉਹ ਜੋ ਪਹਿਲੇ ਨੰਬਰ ਵਾਲੀ ਦਾ ਕੱਟਾ ਜੀ, ਕੱਟਾ।
ਉਹ ਪਹਿਲੇ ਨੰਬਰ ਵਾਲੀ ਦਾ ਆ ਜੇ ਭਾਜੀ ਕੱਟਾ ਆ ਜੇ ਪਹਿਲੇ ਨੰਬਰ ਵਾਲੀ ਦਾ, ਦੂਜੇ ਨੰਬਰ ਵਾਲੀ ਦਾ ਆ ਜੇ ਜਵਾਕ, ਤੀਜੇ ਨੰਬਰ ਵਾਲੀ ਦਾ ਆ ਜੇ ਜਿਹੜੀ ਕੱਲ੍ਹ ਸੂਈ ਰਾਤੀ।
ਦੂਜੇ ਨੰਬਰ ਵਾਲੀ ਦਾ ਆ ਜੀ, ਤੀਜੇ ਵਾਲੀ ਦਾ। ਹਾਂਜੀ,
ਠੀਕ ਹੈ ਵੀਰ ਜੀ। ਵੀਰ ਜੀ, ਹੋਰ ਕੁਛ ਕਹਿਣਾ ਚਾਹੁੰਦੇ ਜੇ?
ਹੋਰ ਬਸ ਉਹ ਜਿਹੜਾ ਇਹ ਤਸੱਲੀ ਕਰਕੇ ਖੜੋ ਤੇ ਚੈੱਕ ਪਾਸ ਕਰਕੇ ਖੜੋ।
ਠੀਕ ਜੇ।
ਹਾਂਜੀ, ਸਬਸਕ੍ਰਾਈਬ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰੋ।
ਚੈਨਲ ਫਿਰ ਤੇ ਪੂਰੀ ਵੀਡੀਓ ਵੇਖਿਆ ਕਰੋ ਵੀਰ ਜੀ।
ਪੂਰੀ ਵੀਡੀਓ ਵੇਖਿਆ ਕਰੋ।
ਠੀਕ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ।
ਚੰਗਾ ਜੀ, ਧੰਨਵਾਦ।
ਚੰਗਾ ਚੰਗਾ।